ਪੀਲਾ ਪੰਜਾ ਇਸ ਵਕਤ ਚੱਲ ਰਿਹਾ ਹੈ ਅਤੇ ਜਿਹੜੀ ਨਾਜਾਇਜ਼ ਉਸਾਰੀ ਸੀ ਉਸ ਨੂੰ ਢਾਇਆ ਜਾ ਰਿਹਾ ਹੈ। ਵੱਡੀ ਕਾਰਵਾਈ ਇਸ ਵਕਤ ਹੁੰਦੀ ਹੋਈ ਇੱਥੇ ਅ, ਨਜ਼ਰ ਆ ਰਹੀ ਹੈ। ਤਾਂ ਜਿਹੜੀ ਨਾਜਾਇਜ਼ ਉਸਾਰੀ ਹੈ ਉਸ ਨੂੰ ਇਸ ਵਕਤ ਢਾਇਆ ਜਾ ਰਿਹਾ ਹੈ। ਆਓ ਤਸਵੀਰਾਂ ਸਾਂਝਾ ਕਰ ਰਹੇ ਹਾਂ। ਤੌਰ ਤੇ ਸੰਕੇਤ ਦਿੱਤਾ ਜਾ ਰਿਹਾ ਹੈ ਕਿ ਜੇਕਰ ਇਲੀਗਲ ਕੰਮ ਕਰਦੇ ਤਾਂ ਲੋਕਾਂ ਨੂੰ ਪਤਾ ਲੱਗ ਜਾਵੇਗਾ, ਇਲੀਗਲ ਕੰਮਾਂ ਨੂੰ ਨਹੀਂ ਰਹਿਣ ਦਿੱਤਾ ਜਾਵੇਗਾ ਅਤੇ ਇਹਨਾਂ ਦੇ ਉੱਪਰ ਵੱਡੀ ਕਾਰਵਾਈਆਂ ਜਿਹੜੀਆਂ ਨੇ ਉਹ ਹੁੰਦੀਆਂ ਵੇਖੀਆਂ ਜਾਣਗੀਆਂ। ਇਹ ਤਸਵੀਰ ਤੁਹਾਨੂੰ ਵੇਖ ਰਹੇ ਹੋ ਜਿੱਥੇ ਕਿ ਜਿਹੜੀ ਨਾਜਾਇਜ਼ ਉਸਾਰੀ ਸੀਗੀ ਇਸ ਵਕਤ ਢਾਇਆ ਜਾ ਰਿਹਾ, ਉਸ ਦੇ ਉੱਪਰ ਵੱਡੀ ਕਾਰਵਾਈ ਇਸ ਵਕਤ ਕੀਤੀ ਜਾ ਰਹੀ ਹੈ। ਇਹ ਤਸਵੀਰ ਜਿਹੜੀ ਹੈਗੀ ਹੈ ਕੋਟਕਪੂਰਾ ਦੀ ਤਸਵੀਰ ਹੈ, ਜਿੱਥੇ ਇਸ ਵਕਤ ਕਾਰਵਾਈ ਜਿਹੜੀ ਚੱਲ ਰਹੀ ਹੈ। ਇਸ ਵਿੱਚ ਇਸ ਵਕਤ ਗੱਲ ਕੀਤੀ ਜਾਵੇ।
ਇਹ ਕਾਰਵਾਈ ਜਾਰੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਰਕਾਰ ਵੱਲੋਂ ਚਲਾਈ ਜਾ ਰਹੀ ਹੈ, ਉਸ ਦੇ ਤਹਿਤ ਨਸ਼ਾ ਤਸਕਰਾਂ ਤੇ ਲਗਾਤਾਰ ਜਿਹੜਾ ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਕੋਟਕਪੂਰਾ ਦੀ ਇੰਦਰਾ ਕਲੋਨੀ ਵਿਖੇ, ਜਿੱਥੇ ਕਿ ਫਰੀਦਕੋਟ ਜ਼ਿਲ੍ਹੇ ਦੇ ਐਸਐਸਪੀ।
ਫਰੀਦਕੋਟ ਪੁਲਿਸ ਨੂੰ ਰਿਕੁਐਸਟ ਆਈ ਸੀ ਕਿ ਪੁਲਿਸ ਇਮਦਾਦ ਪ੍ਰੋਵਾਈਡ ਕਰਾਣੀ ਹੈ, ਇੱਥੇ ਇੱਕ ਇਲੀਗਲ ਸਟਰਕਚਰ ਹੈ ਉਹਦੀ ਡਿਮੋਲੀਸ਼ਨ ਵਾਸਤੇ। ਤੇ ਉਹਦੇ ਰਿਗਾਰਡਿੰਗ ਹੀ ਅੱਜ ਸਾਰੇ ਅਸੀਂ ਇੱਥੇ ਆਏ ਹਾਂ ਔਰ ਇੱਕ ਪ੍ਰੋਪਰ ਕਾਨੂੰਨੀ ਕਾਰਵਾਈ ਨੂੰ ਫੋਲੋ ਕਰਦੇ ਹੋਏ, ਗਾਈਡਲਾਈਨਸ ਨੂੰ ਫੋਲੋ ਕਰਦੇ ਹੋਏ ਅੱਜ ਇਹ ਡਿਮੋਲੀਸ਼ਨ ਐਕਟੀਵਿਟੀ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕੀਤੀ ਗਈ ਹੈ।
ਪਿਛਲੀ ਵਾਰੀ ਵੀ ਨਸ਼ਾ ਤਸਕਰਾਂ ਨੂੰ ਕਾਫੀ ਹੰਗਾਮਾ ਕੀਤਾ ਗਿਆ ਸੀ, ਪਰ ਇਸ ਟਾਈਮ ਕੋਈ ਅ, ਦਿਸ ਨਹੀਂ ਰਿਹਾ ਗਾ ਹੰਗਾਮੇ ਵਾਲਾ। ਕਿਸ ਤਰ੍ਹਾਂ ਸਮਝੋਗੇ ਤੁਸੀਂ?
ਜੀ, ਇਹ ਕਲੀਅਰ ਕੱਟ ਇੱਕ ਇੰਡੀਕੇਸ਼ਨ ਹੈ ਕਿ ਜਿਹੜੀ ਮੁਹਿੰਮ ਅ, ਪਿਛ- ਅ, ਇਹ ਇਹ ਜ਼ੋਰ ਸ਼ੋਰ ਨਾਲ ਸਟਾਰਟ ਹੋਈ ਸੀ ਯੁੱਧ ਨਸ਼ਿਆਂ ਵਿਰੁੱਧ ਦਾ ਇੱਕ ਵਿਜ਼ੀਬਲ ਇੰਪੈਕਟ ਕੋਟਕਪੂਰਾ ਵਿਖੇ ਅਸੀਂ ਵੇਖ ਸਕਦੇ ਨੇ। ਚਾਰ ਮਹੀਨੇ ਪਹਿਲੇ ਤੁਸੀਂ ਸਾਰੇ ਹੀ ਇੱਥੇ ਆਏ ਸੀ, ਤਾਂ ਉਸ ਵੇਲੇ ਵੀ ਇੱਥੇ ਇੱਕ ਡਿਮੋਲੀਸ਼ਨ ਡਰਾਈਵ ਇਸੀ ਲੋਕੇਸ਼ਨ ਤੇ ਕੀਤੀ ਗਈ ਸੀ। ਤਾਂ ਉਸ ਵੇਲੇ ਜਿਹੜਾ ਪਬਲਿਕ ਸੈਂਟੀਮੈਂਟ ਸੀ ਔਰ ਅੱਜ ਦਾ ਜਿਹੜਾ ਪਬਲਿਕ ਸੈਂਟੀਮੈਂਟ ਹੈ, that is a complete contrast. ਤਾਂ ਉਸ ਵੇਲੇ ਪੁਲਿਸ ਨੂੰ ਔਰ ਸਾਰਿਆਂ ਨੂੰ ਇਹ ਕਿਹਾ ਗਿਆ ਸੀ ਕਿ ਇਹ ਇੱਕ ਬਹੁਤ ਚੰਗਾ ਉਪਰਾਲਾ ਸਟਾਰਟ ਕੀਤਾ ਗਿਆ ਹੈ ਔਰ ਉਸ ਉਪਰਾਲੇ ਦੀ ਜਿਹੜੀ ਇੱਕ ਸਸਟੇਨਡ ਲਹਿਰ ਸੀ, ਉਹ ਅਸੀਂ ਔਰ ਸਸਟੇਨਡ ਮੋਮੈਂਟਮ ਅਸੀਂ ਮੇਨਟੇਨ ਕਰਨ 'ਚ ਕਾਮਯਾਬ ਹੋਏ ਨੇ। ਔਰ ਇਹਦਾ ਜਿਹੜੇ ਆંકੜੇ ਹੈ, ਉਹ ਮੈਂ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿ ਫਰੀਦਕੋਟ ਪੁਲਿਸ ਦੀ ਪੂਰੀ ਟੀਮ ਵੱਲੋਂ ਇੱਕ ਮਾਰਚ ਤੋਂ ਲੈ ਕੇ ਹੁਣ ਤੱਕ ਛੇ ਸੌ ਚੌਵੀ ਪਰਚੇ ਰਜਿਸਟਰ ਕੀਤੇ ਗਏ ਨਸ਼ਾ ਤਸਕਰਾਂ ਦੇ ਖਿਲਾਫ, ਤਾਂ ਇੱਕ ਹਜ਼ਾਰ ਚੁਰੰਜਾ ਨਸ਼ਾ ਤਸਕਰ ਜੇਲ੍ਹ 'ਚ ਭੇਜੇ ਗਏ ਨੇ, ਜਿਹੜੀ ਫਿਗਰਸ ਆਪਣੇ ਆਪ 'ਚ ਹੀ ਇਹ ਦਰਸਾਉਂਦੀ ਹੈ ਕਿ ਡੇਲੀ ਸਾਡੇ ਜਿਹੜੇ ਪੁਲਿਸ ਤੇ ਸਾਡੇ ਐਸਐਚਓਜ਼ ਨੇ ਤੇ ਗਰਾਊਂਡ ਲੈਵਲ ਜਿਹੜੇ ਐਨਜੀਓਜ਼ ਨੇ, ਉਹ ਕਿੰਨੀ ਮਿਹਨਤ ਕਰਦੇ ਪਏ। ਇਸੀ ਲੜੀ ਦੇ ਵਿੱਚ ਛੱਬੀ ਕਿਲੋ ਤੋਂ ਵੱਧ ਹੈਰੋਇਨ ਰਿਕਵਰ ਹੋਈ ਹੈ, ਵੀਹ ਕੁਇੰਟਲ ਤੋਂ ਵੱਧ ਪੋਸਤ ਰਿਕਵਰ ਹੋਇਆ ਹੈ, ਨੌਂ ਲੱਖ ਤੋਂ ਵੱਧ ਡਰੱਗ ਮਨੀ ਰਿਕਵਰ ਹੋਇਆ ਹੈ, ਇੱਕੀ ਹਜ਼ਾਰ ਤੋਂ ਵੱਧ ਨਸ਼ੀਲੀ ਗੋਲੀਆਂ ਰਿਕਵਰ ਹੋਈਆਂ ਔਰ ਨੌਂ ਕਰੋੜ ਤੋਂ ਵੱਧ ਜਿਹੜੀ ਜਾਇਦਾਦ ਹੈਗੀ ਨਸ਼ਾ ਤਸਕਰਾਂ ਦੀ, ਉਹ ਫਰੀਜ਼ ਕਰਾਈ ਜਾ ਚੁੱਕੀ ਹੈ। ਤਾਂ ਇਸ ਤਰ੍ਹਾਂ ਦੀ ਜਿਹੜੀ ਡਿਮੋਲੀਸ਼ਨ ਡਰਾਈਵ ਜਦੋਂ ਵੀ ਸਾਡੇ ਕੋਲ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ ਰਿਕੁਐਸਟ ਆਂਦੀ ਹੈ ਪੁਲਿਸ ਇਮਦਾਦ ਵਾਸਤੇ, ਅਸੀਂ ਸਾਰੇ ਇਕੱਠੇ ਪ੍ਰੋਪਰ ਪ੍ਰੋਸੀਜਰ ਨੂੰ ਫੋਲੋ ਕਰਦੇ ਹੋਏ ਉਹ ਐਕਟੀਵਿਟੀਜ਼ ਅਸੀਂ ਕਰਾਉਂਦੇ ਹਾਂ।
ਇਹ ਜਿਹੜਾ ਵਿਅਕਤੀ ਹੈ, ਇਸ ਦੇ ਖਿਲਾਫ ਕਿੰਨੇ ਮੁਕੱਦਮੇ ਦਰਜ
ਇਸੇ ਤਰ੍ਹਾਂ ਦੀ
ਜੀ, ਇਹ ਵਿਸ਼ਾਲ ਹੈ, ਇਹ ਤੇ ਵੀ ਇਹਦਾ ਵੀ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤੇ ਐਨਡੀਪੀਐਸ ਹੈ।
ਹੈ?
ਐਂਡ ਵੈਰੀ ਇੰਪੋਰਟੈਂਟਲੀ ਕਿ ਇਹਦੀ ਸ਼ਿਕਾਇਤ ਬਹੁਤ ਸੀਗੀ ਇੱਥੇ ਲੋਕਲੀ। ਤਾਂ ਇਹ ਜਿਹੜਾ ਪੂਰਾ ਇਹ ਜਿਹੜੀ ਬਸਤੀ ਸੀ, ਕਿਸੇ ਜ਼ਮਾਨੇ 'ਚ ਇਹ ਬਹੁਤ ਬਦਨਾਮ ਬਸਤੀ ਹੁੰਦੀ ਸੀ। ਅੱਜ ਅਗਰ ਤੁਸੀਂ ਇੱਥੇ, ਮੈਂ ਤੁਹਾਨੂੰ ਰਿਕੁਐਸਟ ਕਰਾਂਗੀ ਕਿ ਤੁਸੀਂ ਕੈਮਰਾ ਪੈਨ ਕਰਕੇ ਦਿਖਾਓ, ਤਾਂ ਅੱਜ ਇੱਥੇ ਕਿੰਨੀ ਸ਼ਾਂਤੀ ਹੈ ਤੇ ਇੱਥੇ ਕਿੰਨਾ ਕਿੰਨੀ ਠੱਲ ਪਈ ਹੋਈ ਹੈ। ਤੇ ਲੋਕਲ ਜਿਹੜੀ ਪਬਲਿਕ ਹੈ, ਉਹਨਾਂ ਦਾ ਵੀ ਤੁਸੀਂ ਫੀਡਬੈਕ ਜ਼ਰੂਰ ਲਿਓ ਤਾਂ ਕਿ ਇੱਕ ਐਕਚੁਅਲ ਪਿਕਚਰ ਅਸੀਂ ਦਿਖਾ ਪਾਈਏ ਨੂੰ।
ਆਉਣ ਵਾਲੇ ਸਮੇਂ 'ਚ ਹੋਰ ਕਿੰਨੇ ਕੁ ਨੰਬਰ ਲੱਗ ਰਹੇ ਇਸੇ ਤਰ੍ਹਾਂ ਜੀ?
ਜੀ, ਸਾਡੀ ਤੇ ਡੇਲੀ ਜਿਹੜੀ ਕਾਰਵਾਈ ਲਗਾਤਾਰ ਸਾਡੀ ਜਾਰੀ ਹੈ ਔਰ ਅਸੀਂ ਟਾਈਮ ਟੂ ਟਾਈਮ ਮੀਡੀਆ ਨੂੰ ਅਸੀਂ ਇਨਫੋਰਮ ਕਰਦੇ ਰਹਿੰਦੇ ਹਾਂ। ਡੇਲੀ ਦਾ ਸਾਡਾ ਵੀ ਜਾਂਦਾ ਹੈ। ਕੱਲ੍ਹ ਵੀ ਅਸੀਂ ਤਿੰਨ ਮੁਲਜ਼ਮ ਫੜੇ ਸੀ ਤੇ ਡੀਐਸਪੀ ਕੋਟਕਪੂਰਾ ਦੀ ਸੁਪਰਵਿਜ਼ਨ ਹੇਠ ਹੀ ਇੱਥੇ ਇੱਕ ਪਰਚਾ ਰਜਿਸਟਰ ਹੋਇਆ ਸੀ, ਜਿਹਦੇ 'ਚ ਤਿੰਨ ਸੌ ਬਾਈ ਗ੍ਰਾਮ ਹੈਰੋਇਨ ਦੀ ਰਿਕਵਰੀ ਹੋਈ ਹੈ। ਦੋਨੋਂ ਹੀ ਜਿਹੜੇ ਬੰਦੇ ਸੀ, ਉਹ ਬਟਾਲਾ ਸ਼ਹਿਰ ਦੇ ਰਹਿਣ ਵਾਲੇ ਸੀ, ਜਿਹੜੇ ਨਸ਼ਾ ਇੱਥੇ ਵੇਚਣ ਦੀ ਕੋਸ਼ਿਸ਼ ਕਰਦੇ ਸੀ, and then they were rounded up. ਉਹ ਕਮਰਸ਼ੀਅਲ ਕੁਆਂਟੀਟੀ ਰਿਕਵਰੀ ਸੀ। ਇਸ ਟਾਈਪ ਦੇ ਕੇਸਿਸ ਡੇਲੀ ਫਰੀਦਕੋਟ ਪੁਲਿਸ ਵੱਲੋਂ ਰਜਿਸਟਰ ਹੋ ਰਹੇ ਨੇ। ਜੀ
ਨਸ਼ਾ ਤਸਕਰ ਤੁਹਾਨੂੰ ਸੁਣ ਰਹੇ ਹੋਣਗੇ, ਕੋਈ ਮੈਸੇਜ ਦੇਣਾ ਉਹਨਾਂ ਨੂੰ ਕੋਈ?
ਜੀ ਮੈਸੇਜ ਤੇ ਮੈਂ ਤੁਹਾਡੇ ਵੱਲੋਂ ਇਹੀ ਦਿਲਵਾਉਣਾ ਚਾਹਾਂਗੀ ਕਿ ਇੱਕ ਵਾਰ ਤੁਸੀਂ ਆਪਣਾ ਕੈਮਰਾ ਪੈਨ ਕਰਕੇ ਇੱਕ ਵਾਰ ਇਸ ਗਲੀ ਦਾ ਹਾਲ ਦਿਖਾਓ, ਤਾਂ ਉਹੀ ਮੈਸੇਜ ਹੈ ਜੀ। ਅਗਰ ਤੁਸੀਂ ਹੁਣ ਵੀ ਨਹੀਂ ਹਟੋਗੇ ਤਾਂ ਫਿਰ ਇਹੀ ਹੋਣੇ ਕੰਮ।
ਸਰ, ਇਸ਼ੂ ਇਹ ਹੈ ਕਿ ਇਹ ਜਿਹੜੀ ਜਲਾਲਿਆਣਾ ਰੋਡ ਤੇ ਜਿਹੜੀ ਇੰਦਰਾ ਕਲੋਨੀ ਹੈਗੀ ਹੈ, ਇਹ ਮੁੰਡਾ ਹੈਗਾ ਵਿਸ਼ਾਲ ਪੁੱਤਰ ਸਦਾ ਰਾਮ, ਅ, ਇਹਨੇ ਕੋਈ ਕੰਸਟਰਕਸ਼ਨ ਕੀਤੀ ਸੀ ਤਾਂ ਅ, ਜਿਹੜਾ ਸਾਡਾ ਟੈਕਨੀਕਲ ਸਟਾਫ ਹੈ, ਜਦੋਂ ਉਹਨਾਂ ਨੂੰ ਡਿਟੈਕਟ ਕੀਤਾ ਤਾਂ ਇਹਨੂੰ ਮਈ ਦੇ ਵਿੱਚ ਇਹਦਾ ਨੋਟਿਸ ਜਾਰੀ ਕੀਤਾ ਸੀ, ਮਈ ਦੋ ਹਜ਼ਾਰ ਪੱਚੀ, ਫਿਰ ਜੂਨ ਦੋ ਹਜ਼ਾਰ ਪੱਚੀ, ਸਤੰਬਰ 'ਚ ਵੀ ਜਾਰੀ ਕੀਤਾ, ਉਸ ਤੋਂ ਬਾਅਦ ਅਕਤੂਬਰ 'ਚ ਵੀ ਜਾਰੀ ਕੀਤਾ ਤੇ ਇਸੇ ਮਹੀਨੇ ਵੀ ਜਾਰੀ ਕੀਤਾ। ਇਹਨੂੰ ਟਾਈਮ ਟੂ ਟਾਈਮ ਬਹੁਤ ਓਪਰਚੁਨਿਟੀ ਦਿੱਤੀ ਗਈ ਵੀ ਆਪਣਾ ਨਕਸ਼ਾ ਵਗੈਰਾ ਪਾਸ ਕਰਵਾਓ ਤੇ ਜਿਹੜਾ ਓਨਰਸ਼ਿਪ ਦਾ ਰਿਕਾਰਡ ਹੈ ਉਹ ਪੇਸ਼ ਕਰੋ, but in spite of so much notices ਉਹਨੇ ਹੀ ਫੇਲ ਟੂ ਪ੍ਰੋਡਿਊਸ, ਯਾਨੀ ਕਿ ਉਹ ਸਾਡੇ ਕੋਲ ਉਹਨੇ ਕੋਈ ਦਸਤਾਵੇਜ਼ ਪੇਸ਼ ਨਹੀਂ ਕੀਤਾ। ਤਾਂ ਜੋ ਫਿਰ ਕਾਰਵਾਈ ਬਣਦੀ ਸੀ ਐਜ਼ ਪਰ ਲਾਅ, ਉਹ ਡੈਮੋਲੀਸ਼ਨ ਦੀ ਕਾਰਵਾਈ ਸੀ ਤੇ ਉਹੀ ਅਸੀਂ ਕੀਤੀ ਹੈ। Thank you.